punjab ਡੁੱਬ ਰਿਹਾ ਹੈ ਤੇ ਇਸ ਦੇ ਨਾਲ ਹੀ ਪਾਕਿਸਤਾਨ ਵਿੱਚ ਵੀ ਪੈਂਦਾ ਸ਼੍ਰੀ ਕਰਤਾਰਪੁਰ ਸਾਹਿਬ ਵੀ ਪਾਣੀ ਨਾਲ ਪੂਰੀ ਤਰ੍ਹਾਂ ਭਰ ਚੁੱਕਿਆ ਹੈ। ਫਲੱਡ ਵਾਟਰਸ ਨੇ ਸਾਰਾ ਕੁਝ ਤਹਿਸ ਨਹਿਸ ਕਰ ਦਿੱਤਾ ਹੈ। ਧਰਤੀ ਤੇ ਕਿਤੇ ਦਿਸ ਹੀ ਨਹੀਂ ਰਹੀ, ਸਾਰੇ ਕਿਤੇ ਸਿਰਫ ਪਾਣੀ ਹੀ ਪਾਣੀ ਹੋਇਆ ਪਿਆ। ਪਤਾ ਚੱਲਿਆ ਕਿ ਸਵੇਰੇ ਤਿੰਨ ਵਜੇ ਤੋਂ ਜੋ ਪਾਣੀ ਲੋਅਰ ਪੋਰਸ਼ਨ ਵਿੱਚ ਭਰਨਾ ਸ਼ੁਰੂ ਹੋਇਆ ਸੀ, ਉਸਨੇ ਹੁਣ ਪੂਰੇ ਦਾ ਪੂਰਾ ਗੁਰਦੁਆਰਾ ਭਰ ਦਿੱਤਾ ਹੈ। ਅੰਗੀਠਾ ਸਾਹਿਬ, ਮਜ਼ਾਰ ਸਾਹਿਬ ਤੇ ਖੂਨ ਸਾਹਿਬ ਸਭ ਪਾਣੀ ਦੇ ਥੱਲੇ ਨੇ। ਹੁਣ ਤੱਕ ਦੀ ਸਭ ਤੋਂ ਵੱਡੀ ਖਬਰ, punjab ਡੁੱਬ ਰਿਹਾ ਹੈ ਤੇ ਇਸ ਦੇ ਨਾਲ ਹੀ ਪਾਕਿਸਤਾਨ ਵਿੱਚ ਵੀ ਪੈਂਦਾ ਸ਼੍ਰੀ ਕਰਤਾਰਪੁਰ ਸਾਹਿਬ ਵੀ ਪਾਣੀ ਨਾਲ ਪੂਰੀ ਤਰ੍ਹਾਂ ਭਰ ਚੁੱਕਿਆ ਹੈ। ਫਲੱਡ ਵਾਟਰਸ ਨੇ ਸਾਰਾ ਕੁਝ ਤਹਿਸ ਨਹਿਸ ਕਰ ਦਿੱਤਾ ਹੈ। ਧਰਤੀ ਤੇ ਕਿਤੇ ਦਿਸ ਹੀ ਨਹੀਂ ਰਹੀ, ਸਾਰੇ ਕਿਤੇ ਸਿਰਫ ਪਾਣੀ ਹੀ ਪਾਣੀ ਹੋਇਆ ਪਿਆ। ਪਤਾ ਚੱਲਿਆ ਕਿ ਸਵੇਰੇ ਤਿੰਨ ਵਜੇ ਤੋਂ ਜੋ ਪਾਣੀ ਲੋਅਰ ਪੋਰਸ਼ਨ ਵਿੱਚ ਭਰਨਾ ਸ਼ੁਰੂ ਹੋਇਆ ਸੀ, ਉਸਨੇ ਹੁਣ ਪੂਰੇ ਦਾ ਪੂਰਾ ਗੁਰਦੁਆਰਾ ਭਰ ਦਿੱਤਾ ਹੈ। ਅੰਗੀਠਾ ਸਾਹਿਬ, ਮਜ਼ਾਰ ਸਾਹਿਬ ਤੇ ਖੂਨ ਸਾਹਿਬ ਸਭ ਪਾਣੀ ਦੇ ਥੱਲੇ ਨੇ। ਉੱਥੇ ਦੇ ਸੇਵਾਦਾਰਾਂ ਨਾਲ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਕਿਹਾ ਜਾ ਰਿਹਾ ਹੈ ਵੀ ਸਾਰੇ ਕੰਟੈਕਟਸ ਬੰਦ ਆ ਰਹੇ ਨੇ ਫਿਲਹਾਲ, ਜਿਸ ਕਰਕੇ ਕਮਿਊਨੀਕੇਟ ਕਰਨਾ ਫਿਲਹਾਲ ਨਾਮੁਮਕਿਨ ਲੱਗ ਰਿਹਾ ਹੈ। ਰੈਸਕਿਊ ਆਪਰੇਸ਼ਨਸ ਲਈ ਟੀਮਸ ਨੂੰ ਭੇਜਿਆ ਗਿਆ ਹੈ। ਫਲੱਡ ਵਾਟਰਸ ਦੇ ਇੰਨੇ ਭਾਰੀ ਬਹਾਵ ਨੇ ਗੁਰਦੁਆਰਾ ਕਰਤਾਰਪੁਰ ਸਾਹਿਬ ਪਾਕਿਸਤਾਨ ਨੂੰ ਉਦੋਂ ਘੇਰ ਲਿਆ ਜਦੋਂ ਰਾਵੀ ਦਰਿਆ ਆਪਣੇ ਕਿਨਾਰੇ ਤੋਂ ਬਾਹਰ ਆ ਗਈ। ਰਿਪੋਰਟਸ ਅਨੁਸਾਰ ਪੌਂਗ ਡੈਮ ਤੋਂ ਵੱਡੇ ਪਾਣੀ ਦੇ ਰਿਲੀਜ਼ ਕਰਕੇ ਰਾਵੀ ਦਾ ਲੈਵਲ ਖਤਰਨਾਕ ਰੂਪ ਵਿੱਚ ਵੱਧ ਗਿਆ ਹੈ। ਪਾਕਿਸਤਾਨੀ ਟਰੈਵਲਰ ਵਕਾਸ ਹੈਦਰ ਦੇ ਵਿਜ਼ੂਅਲਸ ਵਿੱਚ ਦਿਖਾਇਆ ਗਿਆ ਕਿ ਗੁਰਦੁਆਰਾ ਦਰਬਾਰ ਸਾਹਿਬ ਦਾ ਪੂਰਾ ਕੰਪਲੈਕਸ ਸੈਂਟਰਲ ਏਰੀਆ ਸਮੇਤ ਲਗਭਗ ਦਸ ਫੁੱਟ ਪਾਣੀ ਹੇਠ ਡੁੱਬ ਚੁੱਕਿਆ ਹੈ। ਇਹ ਗੁਰਦੁਆਰਾ, ਜੋ ਗੁਰੂ ਨਾਨਕ ਦੇਵ ਜੀ ਦਾ ਅੰਤਿਮ ਆਰਾਮ ਸਥਾਨ ਮੰਨਿਆ ਜਾਂਦਾ ਹੈ, ਕਰਤਾਰਪੁਰ ਸਾਹਿਬ ਕੋਰੀਡੋਰ ਰਾਹੀਂ ਡੇਰਾ ਬਾਬਾ ਨਾਨਕ ਗੁਰਦਾਸਪੁਰ ਨਾਲ ਜੁੜਾ ਹੈ। ਕੋਰੀਡੋਰ ਦੀ ਲੰਬਾਈ ਚਾਰ ਕਿਲੋਮੀਟਰ ਹੈ। ਇੰਡੀਅਨ ਸਾਈਡ ਤੇ ਵੀ ਹਾਲਾਤ ਗੰਭੀਰ ਨੇ। ਡੇਰਾ ਬਾਬਾ ਨਾਨਕ ਦੇ ਕੋਲ ਰਾਵੀ ਦਰਿਆ ਦੇ ਕਿਨਾਰੇ ਧੂਸੀ ਬੰਦ ਵਿੱਚ ਬ੍ਰੀਚਸ ਕਰਨ ਨਾਲ ਆਸ-ਪਾਸ ਦੇ ਪਿੰਡਾਂ ਵਿੱਚ ਵੱਡੇ ਪੈਮਾਨੇ ਤੇ ਹੜ੍ਹ ਦਾ ਪਾਣੀ ਘੁਸ ਚੁੱਕਿਆ ਹੈ। ਡੇਰਾ ਬਾਬਾ ਨਾਨਕ ਸ਼ਹਿਰ ਥੋੜਾ ਉੱਚਾ ਹੋਵਣ ਕਰਕੇ ਫਿਲਹਾਲ ਲਈ ਪਾਣੀ ਸ਼ਹਿਰ ਅੰਦਰ ਨਹੀਂ ਪਹੁੰਚਿਆ। ਯਾਦ ਰਹੇ, ਜੁਲਾਈ ਦੋ ਹਜ਼ਾਰ ਤੇਈ ਵਿੱਚ ਵੀ ਕੋਰੀਡੋਰ ਤਿੰਨ ਦਿਨ ਲਈ ਬੰਦ ਕੀਤਾ ਗਿਆ ਸੀ, ਜਦੋਂ ਰਾਵੀ ਦਾ ਪਾਣੀ ਜ਼ੀਰੋ ਲਾਈਨ ਤੱਕ ਆ ਗਿਆ ਸੀ, ਪਰ ਉਸ ਸਮੇਂ ਗੁਰਦੁਆਰੇ ਅੰਦਰ ਪਾਣੀ ਨਹੀਂ ਪਹੁੰਚਿਆ ਸੀ। ਪਰ ਜੇ ਅੱਜ ਦੀ ਗੱਲ ਕਰੀਏ ਤਾਂ ਤਸਵੀਰਾਂ ਤੋਂ ਤੁਹਾਨੂੰ ਸਾਫ਼ ਦਿਖ ਸਕਦਾ ਹੈ ਗੁਰਦੁਆਰੇ ਦਾ ਹਾਲ ਕੀ ਬਣ ਚੁੱਕਿਆ ਹੈ। punjab ਡੁੱਬ ਰਿਹਾ ਹੈ ਤੇ ਇਸ ਦੇ ਨਾਲ ਹੀ ਪਾਕਿਸਤਾਨ ਵਿੱਚ ਵੀ ਪੈਂਦਾ ਸ਼੍ਰੀ ਕਰਤਾਰਪੁਰ ਸਾਹਿਬ ਵੀ ਪਾਣੀ ਨਾਲ ਪੂਰੀ ਤਰ੍ਹਾਂ ਭਰ ਚੁੱਕਿਆ ਹੈ। ਫਲੱਡ ਵਾਟਰਸ ਨੇ ਸਾਰਾ ਕੁਝ ਤਹਿਸ ਨਹਿਸ ਕਰ ਦਿੱਤਾ ਹੈ। ਧਰਤੀ ਤੇ ਕਿਤੇ ਦਿਸ ਹੀ ਨਹੀਂ ਰਹੀ, ਸਾਰੇ ਕਿਤੇ ਸਿਰਫ ਪਾਣੀ ਹੀ ਪਾਣੀ ਹੋਇਆ ਪਿਆ। ਪਤਾ ਚੱਲਿਆ ਕਿ ਸਵੇਰੇ ਤਿੰਨ ਵਜੇ ਤੋਂ ਜੋ ਪਾਣੀ ਲੋਅਰ ਪੋਰਸ਼ਨ ਵਿੱਚ ਭਰਨਾ ਸ਼ੁਰੂ ਹੋਇਆ ਸੀ, ਉਸਨੇ ਹੁਣ ਪੂਰੇ ਦਾ ਪੂਰਾ ਗੁਰਦੁਆਰਾ ਭਰ ਦਿੱਤਾ ਹੈ। ਅੰਗੀਠਾ ਸਾਹਿਬ, ਮਜ਼ਾਰ ਸਾਹਿਬ ਤੇ ਖੂਨ ਸਾਹਿਬ ਸਭ ਪਾਣੀ ਦੇ ਥੱਲੇ ਨੇ।